ਕੀ ਤੀਰਥ ਇਸ਼ਨਾਨ ਨਾਲ ਜੀਵ ਦੇ ਕੀਤੇ ਹੋਏ ਪਾਪ ਨਸ਼ਟ ਹੋ ਜਾਂਦੇ ਹਨ ਕਿ ਨਹੀਂ? ਇੱਕ ਵਾਰ ਇੱਕ ਪੰਡਤ ਅਤੇ ਇੱਕ ਲੇਖਕ ਦੇ ਵਿਚਕਾਰ ਇਸ ਗੱਲ ਨੂੰ ਲੈ ਕੇ ਵਿਚਾਰ ਚਰਚਾ ਹੋਈ। ਲੇਖਕ, ਜੋ ਕਿ ਗੁਰਮਤਿ ਦੇ ਸਿਧਾਂਤਾਂ ਦਾ ਪਾਂਧੀ ਸੀ, ਉਸ ਦਾ ਕਹਿਣਾ ਇਹ ਸੀ ਕਿ ਗੁਰਮਤਿ ਦੇ ਸਿਧਾਂਤ ਦੇ ਅਨੁਸਾਰ ਇਹ ਬਿਲਕੁਲ ਗਲਤ ਹੈ। ਉਸ ਦਾ ਕਹਿਣਾ ਸੀ ਕਿ ਜਲ ਨਾਲ ਸਰੀਰ ਦੀ ਸੁੱਚਤਾ ਤਾਂ ਹੋ ਸਕਦੀ ਹੈ, ਪਰ ਮਨ ਕਿਵੇਂ ਨਿਰਮਲ ਹੋ ਸਕਦਾ ਹੈ? ਮਨ ਦੀ ਨਿਰਮਲਤਾ ਤੋਂ ਬਿਨਾਂ ਪਾਪ ਕਿਵੇਂ ਕੱਟ ਸਕਦੇ ਹਾਂ? ਪਰੰਤੂ ਵਿਦਵਾਨ ਪੰਡਤ ਜੀ ਆਖਦੇ ਸਨ ਕਿ ਤੀਰਥ ਇਸ਼ਨਾਨ ਨਾਲ ਕੀਤੇ ਹੋਏ ਪਾਪ ਨਸ਼ਟ ਹੋ ਜਾਂਦੇ ਹਨ। ਇਸ ਦਲੀਲ ਭਰੀ ਗੱਲ ਦਾ ਉੱਤਰ ਉਹ ਦੇ ਨਾ ਸਕੇ, ਪਰੰਤੂ ਆਖਣ ਲੱਗੇ ਕਿ ਤੁਹਾਡੇ ਗੁਰੂ ਸਾਹਿਬਾਨ ਨੇ ਵੀ ਅੰਮ੍ਰਿਤਸਰ ਦਾ ਇਸ਼ਨਾਨ ਪਾਪ ਕੱਟਣ ਲਈ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ। ਉਹਨਾਂ ਪ੍ਰਮਾਣ ਇਹ ਦਿੱਤਾ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਪੰਡਤ ਨੇ ਕਿਹਾ ਕਿ ਜੇ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਪਾਪ ਉਤਰ ਜਾਂਦੇ ਹਨ, ਫਿਰ ਗੰਗਾ ਤੇ ਕਿਉਂ ਨਹੀਂ? ਜੇ ਤੁਹਾਡਾ ਅੰਮ੍ਰਿਤਸਰ, ਤਰਨਤਾਰਨ ਤੇ ਬਾਉਲੀ ਸਾਹਿਬ ਆਦਿਕ ਉੱਤੇ ਵਿਸ਼ਵਾਸ ਹੈ, ਇਸੇ ਤਰ੍ਹਾਂ ਸਾਡਾ ਵਿਸ਼ਵਾਸ ਗੰਗਾ, ਤ੍ਰਿਬੈਣੀ ਤੇ ਕਾਸ਼ੀ ਆਦਿਕ ਤੀਰਥਾਂ ਤੇ ਹੈ। ਹੁਣ ਤਾਂ ਮੰਨਣਾ ਪਊ, ਕਸਵੱਟੀ ਇੱਕੋ ਹੀ ਰੱਖੋ, ਡਬਲ ਨਾ ਰੱਖੋ। ਲੇਖਕ ਨੇ ਆਖਿਆ, ਰਾਮਦਾਸ ਸਰੋਵਰ ਦਾ ਜਲ ਪ੍ਰਭੂ ਦੇ ਨਾਮ ਬਾਣੀ ਨਾਲ ਪਵਿੱਤਰ ਹੋ ਰਿਹਾ ਹੈ, ਕਿਉਂਕਿ ਹਰਿਮੰਦਰ ਵਿੱਚ ਹਰ ਵੇਲੇ ਭਜਨ ਹੋ ਰਿਹਾ ਹੈ। ਫਿਰ ਪੰਡਤ ਬੋਲੇ, ਤਾਂ ਫਿਰ ਗੰਗਾ ਦਾ ਜਲ ਵੀ ਪਵਿੱਤਰ ਹੈ, ਉੱਥੇ ਵੀ ਹਰ ਵੇਲੇ ਵੇਦ ਪਾਠ, ਹਵਨ ਤੇ ਕਥਾ ਕੀਰਤਨ ਹੁੰਦਾ ਹੈ। ਫਰਕ ਕੀ ਹੋਇਆ? ਕੁਝ ਨਹੀਂ। ਇਹ ਸੁਣ ਕੇ ਲੇਖਕ ਚੁੱਪ ਕਰ ਗਿਆ। ਲੇਖਕ ਦਾ ਕਹਿਣਾ ਹੈ ਕਿ ਜੇ ਉਹ ਇਸ ਗੱਲ ਨੂੰ ਤੇ ਮੰਨ ਗਏ ਕਿ ਜੇ ਹਿੰਦੂਆਂ ਦੇ ਤੀਰਥ ਤੇ ਇਸ਼ਨਾਨ ਨੂੰ ਗੁਰਮਤਿ ਖੰਡਨ ਕਰਦੀ ਹੈ, ਤਾਂ ਆਪਣੇ ਤੀਰਥਾਂ ਦੇ ਮੰਡਨ ਕਿਵੇਂ ਅਨੁਕੂਲ ਹੈ? ਇਹ ਤਾਂ ਡਬਲ ਸਟੈਂਡਰਡ ਹੋਇਆ। ਇਸ ਪਾਈ ਗਈ ਸਮੱਸਿਆ ਨੂੰ ਸਮਝਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਧਾਰਨ ਪਾਠ ਆਰੰਭ ਕਰ ਦਿੱਤਾ ਤੇ ਆਰੰਭਤਾ ਤੋਂ ਪ੍ਰਥਮ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰਨੀ, ਨਿਰੋਲ ਗੁਰਮਤਿ ਦੇ ਸਿਧਾਂਤ ਦੀ ਸੋਝੀ ਬਖਸ਼ਣੀ। ਉਸ ਸਿਰਜਣਹਾਰ, ਪਾਲਣਹਾਰ, ਬਖਸ਼ਣਹਾਰ ਨਿਰੰਕਾਰ ਜੀ ਨੇ ਅਰਦਾਸ ਸੁਣੀ ਤੇ ਬਖਸ਼ਿਸ਼ ਕੀਤੀ। ਜਦ ਦਾਸ ਵਿਚਾਰ ਨਾਲ ਪਾਠ ਕਰਦਾ ਕਰਦਾ ਪੰਨਾ ਨੰਬਰ ਤਿੰਨ ਸੌ ਤਰੇਹਠ ਤੇ ਪੁੱਜਾ ਤਾਂ ਉਸਨੇ ਇਹ ਤੁਕ ਪੜ੍ਹੀ, ਅੰਤਰ ਨਿਰਮਲ ਅੰਮ੍ਰਿਤ ਸਰ ਨਾਏ।
ਤਾਂ ਦਾਸ ਪੜ੍ਹਦਾ ਪੜ੍ਹਦਾ ਰੁਕ ਗਿਆ। ਵਿਚਾਰ ਫੁਰੀ ਕਿ ਇਹ ਉਤਲੀ ਤੁਕ ਤੀਜੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ। ਅੰਮ੍ਰਿਤਸਰ ਸਰੋਵਰ ਦੀ ਨੀਂਹ ਤੇ ਪਟਵਾਈ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਾਈ। ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਮੀਆਂ ਮੀਰ ਜੀ ਤੋਂ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਰਖਵਾਈ। ਫਿਰ ਤੀਜੀ ਪਾਤਸ਼ਾਹੀ ਕਿਹੜੇ ਅੰਮ੍ਰਿਤਸਰ ਲਈ ਫਰਮਾ ਰਹੇ ਹਨ ਕਿ ਅੰਤਰ ਨਿਰਮਲ ਅੰਮ੍ਰਿਤਸਰ ਨਾਏ। ਤੁਕ ਦਾ ਭਾਵ ਅਰਥ ਹੈ ਕਿ ਅੰਦਰ ਦਾ ਮਨ ਨਿਰਮਲ ਹੋ ਜਾਂਦਾ ਹੈ ਜੇ ਅੰਮ੍ਰਿਤਸਰ ਸਰੋਵਰ ਵਿੱਚ ਨਹਾਈਏ। ਪਦ ਅੰਮ੍ਰਿਤਸਰ ਦੇ ਰਾਰੇ ਨੂੰ ਸਿਹਾਰੀ ਹੈ। ਇਹ ਸੰਬੰਧਕ ਵਾਚਕ ਹੈ। ਅਰਥ ਹੋਇਆ ਅੰਮ੍ਰਿਤਸਰ ਵਿੱਚ। ਫਿਰ ਜਦ ਦਾਸ ਦਾ ਪਾਠ ਪੰਨੇ ਨੰਬਰ ਪੰਜ ਸੌ ਦਸ ਤੇ ਪੁੱਜਾ ਤਾਂ ਇਸ ਤੁਕ ਨੇ, ਜੋ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ, ਹਲੂਣਾ ਦਿੱਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤਸਰ ਨਾਤਾ। ਭਾਵ ਅਰਥ, ਹਰੀ ਅੰਮ੍ਰਿਤ ਸਰੋਵਰ ਵਿੱਚ ਜਦ ਨਹਾਤਾ ਤਾਂ ਮੇਰੀ ਤ੍ਰਿਸ਼ਨਾ ਰੂਪੀ ਅਗਨੀ ਬੁਝ ਗਈ। ਅੰਮ੍ਰਿਤ ਸਰੋਵਰ ਦੀ ਹੋਂਦ ਸ੍ਰੀ ਗੁਰੂ ਰਾਮਦਾਸ ਜੀ ਦੇ ਵੇਲੇ ਆਈ ਤਾਂ ਫਿਰ ਕਿਹੜਾ ਅੰਮ੍ਰਿਤ ਸਰੋਵਰ ਸੀ ਜਿਸ ਵਿੱਚ ਗੁਰੂ ਅਮਰਦਾਸ ਜੀ ਨੇ ਇਸ਼ਨਾਨ ਕਰਕੇ ਤ੍ਰਿਸ਼ਨਾ ਰੂਪੀ ਅਗਨੀ ਨਿਵਾਰੀ? ਉਤਲੀ ਤੁਕ ਵਿੱਚ ਪਦ ਹਰ ਨੇ ਇਹ ਭੇਦ ਖੋਲ੍ਹ ਦਿੱਤਾ। ਹਰੀ ਜੋ ਅੰਮ੍ਰਿਤ ਸਰੋਵਰ ਹੈ, ਉਸ ਵਿੱਚ ਇਸ਼ਨਾਨ ਕਰਨ ਨਾਲ ਤ੍ਰਿਸ਼ਨਾ ਦੀ ਅਗਨੀ ਬੁਝ ਗਈ। ਭਾਵ ਹਰ ਨੂੰ ਅੰਮ੍ਰਿਤ ਸਰੋਵਰ ਦੀ ਮੁਸ਼ਾਬਤ ਦਿੱਤੀ ਹੈ। ਗੁਰੂ ਅਮਰਦਾਸ ਜੀ ਦੀ ਇਹ ਤੁਕ, ਮੈਲ ਗਈ ਮਨ ਨਿਰਮਲ ਹੋਵਾ, ਅੰਮ੍ਰਿਤਸਰ ਤੀਰਥ ਨਾਈ। ਭਾਵ ਅਰਥ, ਮਨ ਦੀ ਹਉਮੈ ਰੂਪੀ ਮੈਲ ਚਲੀ ਗਈ ਤੇ ਮਨ ਨਿਰਮਲ ਹੋ ਗਿਆ। ਇਹ ਗੱਲ ਅੰਮ੍ਰਿਤਸਰ ਤੀਰਥ ਤੇ ਨਹਾਉਣ ਨਾਲ ਹੋ ਗਈ। ਤੀਜੀ ਪਾਤਸ਼ਾਹੀ ਵੇਲੇ ਅੰਮ੍ਰਿਤਸਰ ਦੀ ਹੋਂਦ ਹੀ ਨਹੀਂ ਸੀ, ਫਿਰ ਉਹ ਕਿਹੜਾ ਅੰਮ੍ਰਿਤਸਰ ਤੀਰਥ ਹੈ ਜਿਸ ਦੇ ਇਸ਼ਨਾਨ ਨਾਲ ਮਨ ਵਿੱਚ ਨਿਰਮਲਤਾਈ ਆ ਗਈ ਤੇ ਹਉਮੈ ਰੂਪੀ ਮੈਲ ਦੂਰ ਹੋ ਗਈ? ਤੀਜੀ ਪਾਤਸ਼ਾਹੀ ਹੀ ਇਸ ਦਾ ਉੱਤਰ ਦਿੰਦੇ ਹਨ, ਕਾਇਆ ਅੰਦਰ ਅੰਮ੍ਰਿਤਸਰ ਸਾਚਾ, ਮਨ ਪੀਵੇ ਭਾਏ ਸੁਭਾਈ ਹੇ। ਇਸ ਸਰੀਰ ਅੰਦਰ ਹੀ ਅੰਮ੍ਰਿਤਸਰ ਸੱਚਾ ਹੈ, ਮਨ ਉਸ ਨੂੰ ਪ੍ਰੇਮ ਭਾਵਨਾ ਨਾਲ ਪੀਵੇ ਤੇ ਖੀਵਾ ਹੋਵੇ। ਤੀਜੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਹੇ ਸੰਤੋ, ਇਹ ਸਰੀਰ ਹੀ ਸਰੋਵਰ ਹੈ ਜਿਸ ਵਿੱਚ ਲਿਵ ਲਾ ਕੇ ਇਸ਼ਨਾਨ ਕਰੇ। ਜਿਹੜੇ ਨਾਮ ਵਿੱਚ ਇਸ਼ਨਾਨ ਕਰਦੇ ਹਨ, ਸੋ ਜਨ ਨਿਰਮਲ ਹੋ ਜਾਂਦੇ ਹਨ, ਉਹਨਾਂ ਦੀ ਮੈਲ ਸ਼ਬਦ ਦੁਆਰਾ ਦੂਰ ਹੋ ਜਾਂਦੀ ਹੈ। ਇਹ ਸਰੀਰ ਸਰਵਰ ਹੈ ਸੰਤੋ, ਇਸ਼ਨਾਨ ਕਰੇ ਲਿਵ ਲਾਈ, ਨਾਮ ਇਸ਼ਨਾਨ ਕਰੇ ਸੇ ਜਨ ਨਿਰਮਲ, ਸ਼ਬਦੇ ਮੈਲ ਗਵਾਈ। ਇਸੇ ਤਰ੍ਹਾਂ ਤੀਜੀ ਪਾਤਸ਼ਾਹੀ ਜੀ ਫਰਮਾਉਂਦੇ ਹਨ, ਸਤਿਗੁਰ ਹੈ ਅੰਮ੍ਰਿਤਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਵਿਰਲਾ ਬੂਝੇ ਕੋਏ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਬਿਖਿਆ ਮਲ ਜਾਏ ਅੰਮ੍ਰਿਤਸਰ ਨਾਵੋ, ਗੁਰ ਸਰ ਸੰਤੋਖ ਪਾਇਆ। ਪੰਨਾ ਦਸ ਸੌ ਤਰਤਾਲੀ। ਤਾਂ ਮੁੜ ਲੇਖਕ ਨੇ ਕਿਹਾ ਕਿ ਉਹੀ ਵਿਚਾਰ ਫੁਰਿਆ ਕਿ ਪਹਿਲੀ ਪਾਤਸ਼ਾਹੀ ਵਿਸ਼ਿਆਂ ਦੀ ਮੈਲ ਉਤਾਰਨ ਲਈ ਅੰਮ੍ਰਿਤਸਰ ਵਿੱਚ ਨਹਾਉਣ ਲਈ ਹੁਕਮ ਕਰਦੇ ਹਨ। ਉਸ ਵੇਲੇ ਚੌਥੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਥਾਪਿਆ ਅੰਮ੍ਰਿਤਸਰ ਹੋਂਦ ਵਿੱਚ ਨਹੀਂ ਸੀ, ਤਾਂ ਫਿਰ ਉਹ ਕਿਹੜਾ ਅੰਮ੍ਰਿਤਸਰ ਹੈ? ਇਸ ਦੀ ਸਪਸ਼ਟਤਾ ਪਹਿਲੀ ਗੁਰਜੋਤ ਜੀ ਨੇ ਇੰਜ ਕੀਤੀ ਹੈ: ਗੁਰ ਸਾਗਰ ਅੰਮ੍ਰਿਤਸਰ ਜੋ ਇੱਛੇ ਸੋ ਫਲ ਪਾਏ। ਭਾਵ ਅਰਥ, ਗੁਰ ਸਾਗਰ ਹੀ ਅੰਮ੍ਰਿਤ ਹੈ। ਜੋ ਵੀ ਇੱਥੇ ਆ ਕਰ ਮਨ ਨੂੰ ਇਸ਼ਨਾਨ ਕਰਾਂਦਾ ਹੈ, ਉਹ ਮਨ ਦੀਆਂ ਮੁਰਾਦਾਂ ਪਾਉਂਦਾ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਸਤਿਗੁਰ ਪਾਈਐ ਪੂਰਾ ਨਾਵਣ, ਪਸ਼ੂ ਪ੍ਰੇਤੋ ਦੇਵ ਕਰੈ। ਭਾਵ ਅਰਥ, ਗੁਰੂ ਦੇ ਬਰਾਬਰ ਹੋਰ ਕੋਈ ਤੀਰਥ ਨਹੀਂ ਹੈ। ਗੁਰੂ ਸੰਤੋਖ ਦਾ ਸਰੋਵਰ ਹੈ, ਗੁਰੂ ਦਰਿਆਓ ਹੈ, ਜਿਸ ਦਾ ਜਲ ਸਦਾ ਨਿਰਮਲ ਰਹਿੰਦਾ ਹੈ, ਭਾਵ ਗੰਦਾ ਨਹੀਂ ਹੁੰਦਾ। ਐਸੇ ਗੁਰੂ ਸਰੂਪੀ ਦਰਿਆਓ ਨੂੰ ਮਿਲਣ ਕਰਕੇ ਭੈੜੀ ਮੱਤ ਦੀ ਮੈਲ ਦੂਰ ਹੋ ਜਾਂਦੀ ਹੈ। ਸਤਿਗੁਰੂ ਮਿਲਾਪ ਨਾਲ ਹੀ ਪੂਰਾ ਨਾਵਣ ਪ੍ਰਾਪਤ ਹੁੰਦਾ ਹੈ ਤੇ ਪਸ਼ੂ ਬਿਰਤੀ ਦੇਵ ਬਿਰਤੀ ਵਿੱਚ ਪਲਟ ਜਾਂਦੀ ਹੈ। ਭਾਵ ਇਹ ਕਿ ਓਏ ਭਲੇ ਹੋਏ ਜੀ, ਭੁੱਲੇ ਹੋਏ ਜੀਵ, ਕੀ ਤੀਰਥਾਂ ਤੇ ਇਸ਼ਨਾਨ ਕਰਦਾ ਫਿਰਦਾ ਹੈ? ਸਰੀਰਕ ਇਸ਼ਨਾਨ ਨਾਲ ਮਨ ਦੀ ਹਉਮੈ ਰੂਪੀ ਮੈਲ ਦੂਰ ਨਹੀਂ ਹੋ ਸਕਦੀ। ਤੂੰ ਭੁਲੇਖੇ ਵਿੱਚ ਹੈ। ਤੂੰ ਸੱਚੇ ਸਤਿਗੁਰੂ ਨੂੰ ਮਿਲ। ਉਹ ਸਤਿਗੁਰ ਦਰਿਆਓ ਦੀ ਨਿਆਈਂ ਹੈ। ਉਸ ਦੇ ਗਿਆਨ ਰੂਪੀ ਜਲ ਵਿੱਚ ਇਸ਼ਨਾਨ ਕਰ, ਤੇਰੀ ਪਸ਼ੂ ਬਿਰਤੀ ਦੇਵ ਬਿਰਤੀ ਵਿੱਚ ਪਲਟ ਜਾਸੀ ਤੇ ਪਾਪ ਨਸ਼ਟ ਹੋ ਜਾਸਨ। ਸ਼੍ਰੀ ਹਜ਼ੂਰ ਫਰਮਾਉਂਦੇ ਹਨ ਕਿ ਗੁਰੂ ਹੀ ਸਾਡਾ ਸਰੋਵਰ ਹੈ ਤੇ ਅਸੀਂ ਇਸ ਗੁਰੂ ਸਰੋਵਰ ਦੇ ਹੰਸ ਹਾਂ। ਇਸ ਸਾਗਰ ਵਿੱਚ ਲਾਲ ਤੇ ਰਤਨ ਭਰੇ ਹੋਏ ਹਨ। ਗੁਰੂ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ।
ਲੇਖਕ ਦਾ ਕਹਿਣਾ ਹੈ ਕਿ ਪ੍ਰਾਰੰਭ ਕੀਤੇ ਹੋਏ ਪਾਠ ਦੀ ਸਮਾਪਤੀ ਹੋ ਗਈ। ਦੋ ਗੱਲਾਂ ਉੱਕਾ ਹੀ ਸਪਸ਼ਟ ਹੋ ਗਈਆਂ। ਇੱਕ ਇਹ ਕਿ ਅੰਮ੍ਰਿਤਸਰ ਇਸ ਸਰੀਰ ਦੇ ਅੰਦਰ ਹੈ, ਉਹ ਹੈ ਸਤਿਗੁਰੂ। ਕਿਹੜਾ ਸਤਿਗੁਰੂ? ਜਿਸ ਦੀ ਵਿਆਖਿਆ ਇਹ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਜੋ ਸਤਿਗੁਰੂ ਸੱਚ ਸਦਾ ਇੱਕ ਰਸ ਹੈ, ਉਹ ਕਦੇ ਮਰਦਾ ਜੰਮਦਾ ਨਹੀਂ ਤੇ ਜੋ ਨਾਸ਼ ਤੋਂ ਰਹਿਤ ਸਰਬ ਸਮਰੱਥ ਹੋਂਦ ਹੈ। ਇਸੇ ਤਰ੍ਹਾਂ ਹੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਏ ਮਨ ਕਿਉਂ ਬੈਰਾਗ ਕਰਦਾ ਹੈ, ਮੇਰਾ ਸਤਿਗੁਰ ਪੂਰਾ ਹੈ। ਉਹ ਸਤਿਗੁਰ ਮਨਸਾ ਪੂਰਨ ਹਾਰ, ਸਭ ਸੁੱਖਾਂ ਦਾ ਭੰਡਾਰ ਤੇ ਅੰਮ੍ਰਿਤਸਰ ਸਰੋਵਰ ਹੈ। ਉਹ ਸਰੋਵਰ ਸਦਾ ਹੀ ਭਰਿਆ ਰਹਿੰਦਾ ਹੈ। ਉਸ ਸਰੋਵਰ ਦਾ ਗਿਆਨ ਰੂਪੀ ਜਲ ਕਦੇ ਵੀ ਖੁੱਟਦਾ ਨਹੀਂ। ਮਨ ਕਿਉਂ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ, ਮਨਸਾ ਕਾ ਦਾਤਾ, ਸਭ ਸੁਖ ਨਿਧਾਨ, ਅੰਮ੍ਰਿਤਸਰ ਸਦ ਹੀ ਭਰਪੂਰਾ। ਹੁਣ ਗੁਰੂ ਰਾਮਦਾਸ ਜੀ ਦੁਆਰਾ ਰਚਿਤ ਉਸ ਸ਼ਬਦ ਦੀ ਵਿਚਾਰ ਕਰਦੇ ਹਾਂ, ਜਿਸ ਤੋਂ ਇਹ ਸਾਰੀ ਵਿਚਾਰ ਚਰਚਾ ਸ਼ੁਰੂ ਹੋਈ ਤੇ ਜਿਸ ਤੋਂ ਲੇਖਕ ਨੇ ਕਿਹਾ ਕਿ ਉਹ ਪੰਡਿਤ ਦੇ ਸਾਹਮਣੇ ਨਿਰਉੱਤਰ ਹੋ ਗਿਆ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਉਸਨੇ ਬਾਣੀ ਵਿਚਾਰੀ ਤਾਂ ਉਸ ਨੂੰ ਸਾਰੇ ਉੱਤਰ ਮਿਲ ਗਏ। ਉਹ ਪੰਕਤੀਆਂ ਸਨ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਗੁਰੂ ਰਾਮਦਾਸ ਜੋ ਸਰੋਵਰ ਵਤ ਹਨ ਤੇ ਜੋ ਉਹਨਾਂ ਦਾ ਗਿਆਨ ਰੂਪੀ ਸਰੋਵਰ ਹੈ, ਉਸ ਵਿੱਚ ਇਸ਼ਨਾਨ ਕੀਤਾ। ਜਦ ਮਨ ਨੇ ਇਸ ਗਿਆਨ ਰੂਪੀ ਸਰੋਵਰ ਵਿੱਚ ਇਸ਼ਨਾਨ ਕੀਤਾ ਤਾਂ ਸਾਰੇ ਕੀਤੇ ਹੋਏ ਪਾਪ ਉਤਰ ਗਏ ਤੇ ਮਨ ਇਸ਼ਨਾਨ ਕਰਕੇ ਨਿਰਮਲ ਹੋ ਗਿਆ। ਪੂਰੇ ਗੁਰ ਨੇ ਇਹ ਦਾਨ ਬਖਸ਼ਿਆ ਹੈ, ਇਹ ਮਿਹਰ ਹੈ, ਇਹ ਬਖਸ਼ਿਸ਼ ਹੈ। ਇਸ ਸ਼ਬਦ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਸਰੋਵਰ ਦੀ ਭਾਵ ਤੁਲਨਾ ਦਾ ਅਲੰਕਾਰ ਦਿੱਤਾ ਹੈ। ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਰਚੇ ਜਲ ਵਾਲੇ ਸਰੋਵਰ ਦਾ ਅਰਥ ਲਈਏ ਤਾਂ ਗੁਰਮਤਿ ਦੇ ਮੌਲਿਕ ਸਿਧਾਂਤ ਤੋਂ ਉਲਟ ਹੈ, ਜਿਸ ਦਾ ਵਿਵਰਣ ਉੱਤੇ ਆ ਚੁੱਕਿਆ ਹੈ। ਦੂਜਾ ਸ਼ਬਦ ਇਹ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦੋ ਪੁਰਖ ਬਿਧਾਤੇ ਤਾਂ ਤੂੰ ਸਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਿਹਾ ਨਾਨਕ ਕਸਮਲ ਜਾਹੇ ਨਾਈਏ ਰਾਮਦਾਸ ਸਰ।
ਸਾਰੇ ਥਾਂ ਡਿੱਠੇ ਹਨ, ਪਰ ਆਪ ਜੀ ਵਰਗੇ ਹੋਰ ਕੋਈ ਨਹੀਂ। ਆਪ ਜੀ ਨੂੰ ਵਿਧਾਤੇ ਪੁਰਖ ਨੇ ਰਚਿਆ ਹੈ ਤੇ ਆਪ ਜੀ ਸੁਭਾਈਮਾਨ ਹੋ। ਰਾਮਦਾਸਪੁਰੇ ਦੀ ਵਸੋਂ ਅਪਾਰ ਤੇ ਅਨੁਭਵ ਹੈ, ਭਾਵ ਜਿਸ ਦੀ ਕੋਈ ਨਜ਼ੀਰ ਨਹੀਂ ਹੈ। ਗੁਰੂ ਰਾਮਦਾਸ ਜੀ ਦੇ ਜਲ ਸਰੋਵਰ ਵਿਚਕਾਰ ਜੋ ਹਰੀ ਮੰਦਰ ਸਾਹਿਬ ਰਚਿਆ ਗਿਆ ਹੈ, ਇਸ ਵਿੱਚ ਜੋ ਰਾਤ ਦਿਨ ਨਾਮ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ, ਉਸ ਵਿੱਚ ਜੋ ਵੀ ਇਸ਼ਨਾਨ ਕਰੇ, ਉਸ ਦੇ ਕੀਤੇ ਹੋਏ ਪਾਪ ਨਸ਼ਟ ਹੋ ਸਕਦੇ ਹਨ। ਕੋਈ ਪਰਤਾਵਾ ਕਰਕੇ ਵੇਖ ਲਏ, ਨਿਸ਼ਚਿਤ ਹੀ ਪਾਪ ਨਸ਼ਟ ਹੋ ਜਾਣਗੇ। ਪਰ ਕੋਈ ਜੇ ਇਹ ਵਿਚਾਰ ਧਾਰਾ ਬਣਾ ਲਏ ਕਿ ਸਾਰੇ ਸਾਲ ਰੱਜ ਕੇ ਪਾਪ ਕਰੇ ਤੇ ਸਾਲ ਮਗਰੋਂ ਸ੍ਰੀ ਗੁਰੂ ਰਾਮਦਾਸ ਦੇ ਜਲ ਸਰੋਵਰ ਵਿੱਚ ਆ ਇਸ਼ਨਾਨ ਨਾਲ ਪਾਪ ਦੂਰ ਕਰ ਲਵੇ, ਇਹ ਗੁਰਮਤਿ ਦੇ ਮੌਲਿਕ ਸਿਧਾਂਤ ਤੋਂ ਉਲਟ ਹੈ। ਮਲ ਹਉਮੈ ਧੋਤੀ ਕਿਵੈ ਨ ਉਤਰੈ, ਜੇ ਸੌ ਤੀਰਥ ਨਾਏ। ਸ਼੍ਰੀ ਰਾਗ ਮਹੱਲਾ ਤੀਜਾ, ਪੰਨਾ ਉਨਤਾਲੀ। ਇਸ ਤੁਕ ਦਾ ਅਰਥ ਇਹ ਹੈ ਕਿ ਹਉਮੈ ਰੂਪੀ ਮੈਲ ਜਲ ਨਾਲ ਨਹਾਤਿਆਂ ਨਹੀਂ ਉਤਰਦੀ, ਭਾਵੇਂ ਸੈਂਕੜੇ ਤੀਰਥਾਂ ਤੇ ਇਸ਼ਨਾਨ ਕਰਦਾ ਫਿਰੇ।